ਮਨੁੱਖਤਾ ਦੇ ਭਲੇ ਲਈ ਖਾਲਸਾ ਬਲੱਡ ਡੋਨੇਟ ਯੂਨਿਟੀ ਰਜਿਸਟਰ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਜਥੇਦਾਰ ਮੁਖਤਿਆਰ ਸਿੰਘ ਭੁੱਲਰ ਦੀ ਯਾਦ ਵਿੱਚ ਸਾਲਾਨਾ ਵਿਸ਼ਾਲ ਖੂਨਦਾਨ ਕੈਂਪ ਗੁਰਦੁਆਰਾ ਤੂਤ ਸਾਹਿਬ, ਸੁਲਤਾਨਵਿੰਡ ਰੋਡ ਵਿਖੇ ਲਗਾਇਆ ਗਿਆ। ਇਸ ਕੈਂਪ ਦੌਰਾਨ ਨਿਊ ਫੋਕਲ ਪੁਆਇੰਟ ਇੰਡਸਟਰੀ association ਦੇ ਪ੍ਰਧਾਨ ਧੀਰਜ ਕਾਕੜੀਆ ਵੱਲੋਂ ਖੂਨਦਾਨ ਕੀਤਾ ਗਿਆ ਅਤੇ ਉਹਨਾਂ ਲੋਕਾਂ ਨੂੰ, ਖਾਸ ਕਰ ਨੌਜਵਾਨ ਪੀੜ੍ਹੀ ਨੂੰ ਵੱਧ ਤੋਂ ਵੱਧ ਖੂਨਦਾਨ ਕਰਕੇ ਮਾਨਵਤਾ ਦੀ ਸੇਵਾ ਵਿੱਚ ਯੋਗਦਾਨ ਪਾਉਣ ਦੀ ਅਪੀਲ ਕੀਤੀ।
ਮੈਂ ਧੀਰਜ ਕਾਕੜੀਆ, President, New Focal Point Industry Association। ਅੱਜ ਮੈਂ 63 ਵਾਰੀ, 63 ਵਾਰੀ ਬਲੱਡ ਡੋਨੇਟ ਕਰਨ ਆਇਆ। ਖਾਲਸਾ ਬਲੱਡ ਡੋਨੇਟ ਯੂਨਿਟੀ ਵੱਲੋਂ ਹਰ ਸਾਲ ਮੈਗਾ ਕੈਂਪ ਲਗਾਇਆ ਜਾਂਦਾ ਹੈ। ਖੂਨਦਾਨ ਮਹਾਦਾਨ ਕਿਹਾ ਜਾਂਦਾ ਹੈ ਤੇ ਵਾਕਿਆ ਹੀ ਖੂਨਦਾਨ ਇੱਕ ਮਹਾਦਾਨ ਹੈ, ਸਾਰਿਆਂ ਨੂੰ ਅੱਗੇ ਵੱਧ ਚੜ੍ਹ ਕੇ ਕਰਨਾ ਚਾਹੀਦਾ ਹੈ। ਹਰ ਸਾਲ ਇਹ ਮੈਗਾ ਕੈਂਪ ਲੱਗਦਾ ਹੈ ਔਰ ਕਾਫੀ ਦੂਰੋਂ ਦੂਰੋਂ, ਬਟਾਲਾ, ਗੁਰਦਾਸਪੁਰ, ਧਾਰੀਵਾਲ, ਜਲੰਧਰ ਬੜੇ ਬੜੇ ਡੋਨਰ ਦੇਣ ਆਉਂਦੇ ਨੇ। ਅਸੀਂ ਸਾਰਿਆਂ ਨੂੰ ਇੱਕ ਰਿਕੁਐਸਟ ਕਰਾਂਗੇ ਵੀ ਖੂਨਦਾਨ ਜ਼ਰੂਰ ਕਰਨਾ ਚਾਹੀਦਾ। ਅਗਰ ਅਸੀਂ ਸੋਚਦੇ ਹਾਂ ਵੀ ਖੂਨਦਾਨ ਕਰਨਾ ਕਿਸੇ ਦਾ ਭਲਾ ਹੈਗਾ, ਪਰ ਉਹਦੇ ਭਲੇ ਤੋਂ ਪਹਿਲਾਂ ਸਾਡਾ ਆਪਣਾ ਭਲਾ ਹੈ। ਦੇਖੋ, ਖੂਨਦਾਨ ਕਰਨ ਨਾਲ uric acid, cholesterol, BP, hypertension, cancer, ਕਈ ਤਰ੍ਹਾਂ ਦੀਆਂ ਬਿਮਾਰੀਆਂ ਜਿਹੜੀਆਂ ਤੁਹਾਡੇ ਤੋਂ ਦੂਰ ਰਹਿੰਦੀਆਂ ਵਾ। ਅਸੀਂ ਸਾਰਿਆਂ ਨੂੰ ਹੀ ਇੱਕ ਰਿਕੁਐਸਟ ਕਰਾਂਗੇ, ਖੂਨਦਾਨ ਮਹਾਦਾਨ ਅੱਗੇ ਵੱਧ ਚੜ੍ਹ ਕੇ ਕਰਨਾ ਚਾਹੀਦਾ। ਦੇਖੋ, ਲੋਕੀ ਕਹਿੰਦੇ ਸੋਸ਼ਲ ਮੀਡੀਆ ਤੋਂ ਅਵੇਅਰਨੈਸ, ਹਾਂ, ਸੋਸ਼ਲ ਮੀਡੀਆ ਤੋਂ ਵੀ ਅਵੇਅਰਨੈਸ ਹੈਗੀ ਹੈ। ਸਾਰਿਆਂ ਨੂੰ ਇੱਕ ਕਰੇਜ਼ ਹੈ ਵੀ ਖੂਨਦਾਨ ਕਰਕੇ ਫੋਟੋ ਪਾਣਾ, ਪਰ ਉਹ ਕਰੇਜ਼ ਦਾ ਇਸ ਵੇਲੇ ਬੈਨੀਫਿਟ ਹੈ ਵੀ ਲੋਕ ਇੱਕ ਦੂਜੇ ਨੂੰ ਵੇਖ ਕੇ ਖੂਨਦਾਨ ਕਰਨ ਆਉਂਦੇ ਆ। ਸੋ ਅਸੀਂ ਸਰਕਾਰਾਂ ਨੂੰ ਵੀ ਇੱਕ ਬੇਨਤੀ ਕਰਾਂਗੇ ਵੀ ਜਿਹੜਾ ਤੁਸੀਂ ਛੇਵਾਂ ਦਰਿਆ ਅਸੀਂ ਕਹਿੰਦੇ ਆ ਵੀ ਇੱਥੋਂ ਸਾਫ਼ ਕਰ ਦੇਣਾ, ਉਹ ਕਿੱਦਾਂ ਸਾਫ਼ ਕਰਨਾ? ਇਹੀ ਇੱਕ ਉਪਰਾਲਾ ਵਾ, ਖੂਨਦਾਨ ਮਹਾਦਾਨ ਨੂੰ ਕਿਤਾਬਾਂ 'ਚ ਲੈ ਕੇ ਜਾਓ। ਬੱਚਾ ਛੇਵੀਂ ਤੋਂ ਹੀ ਇਹ ਪੜ੍ਹਨਾ ਸ਼ੁਰੂ ਹੋ ਜਾਏ ਵੀ ਖੂਨਦਾਨ ਕਰਨ ਦਾ ਕੀ ਬੈਨੀਫਿਟ ਹੈ, ਤੇ ਸਾਨੂੰ ਇਹ ਨਸ਼ੇ ਦੇ ਛੇਵੇਂ ਦਰਿਆ ਨੂੰ ਦੂਰ ਕਰਨ 'ਚ ਟਾਈਮ ਨਹੀਂ ਲੱਗੇਗਾ, ਅਸੀਂ ਛੇਵੇਂ ਦਰਿਆ ਨੂੰ ਵੀ ਦੂਰ ਕਰ ਦਾਂਗੇ। ਸੋ ਰਿਕੁਐਸਟ ਹੈ ਸਾਰਿਆਂ ਨੂੰ, ਖੂਨਦਾਨ ਮਹਾਦਾਨ ਜ਼ਰੂਰ ਕਰੋ।